ਮੇਰੇ ਹਸਬੰਡ ਉਹਨਾਂ ਨੇ ਇਹਨਾਂ ਨੇ ਉਹ ਦੋਵਾਂ ਭਰਾਵਾਂ ਨੇ ਉਹਨਾਂ ਨੇ ਸਿੱਧੇ ਦਾਤਰ ਮਾਰੇ, ਮੈਂ ਅੰਦਰ ਹਾਂ ਤੇ ਜਦੋਂ ਮੈਂ ਉਹਨਾਂ ਨੂੰ ਛਡਾਉਣ ਗਈ ਹਾਂ ਤੇ ਮੇਰੇ ਵੀ ਆ ਕੇ ਸਿਰ 'ਚ ਇੱਟ ਮਾਰਤੀ ਉਹ ਕੁੜੀ ਨੇ। ਤੇ ਇਹਨਾਂ ਨੇ ਸਿੱਧੇ ਦੋਵਾਂ ਭਰਾਵਾਂ ਨੇ ਦਾਤਰ ਮਾਰੇ ਸਿਰ 'ਚ ਤੇ ਮੈਂ ਉੱਤੇ ਜਾ ਕੇ ਪਈ, ਮੈਂ ਕਿਹਾ ਨਾ ਮਾਰੋ, ਨਾ ਮਾਰੋ।
ਮੇਰੇ ਭਰਾ ਵਾ ਚਾਚੇ ਦੇ ਮੁੰਡੇ ਤੇ ਮੇਰਾ ਭਰਾ ਹੀ ਆਪਣੇ, ਅਸੀਂ ਪਰਿਵਾਰ ਇਹਦੇ ਤੇ ਗੋ- ਧੱਕੇ ਨਾਲ ਜਿਹੜਾ ਮੇਰਾ ਭਰਾ ਵਾ ਨਾ ਨਿੱਕਾ ਸਰਜੀਤ, ਉਹ ਵੀ ਸਾਡੇ ਵਿੱਚੋਂ ਹੀ ਆ, ਨਾਲ ਕਾਕੂ ਆ, ਉਹ ਤਾਏ ਦਾ ਮੁੰਡਾ ਵਾ, ਤੇ ਉਹਨਾਂ ਨੇ ਧੱਕੇ ਨਾਲ ਥਾਂ ਵੱਲਣ ਦੀ ਕੋਸ਼ਿਸ਼ ਕਰਦੇ ਸੀ। ਵੀਹ ਪੰਜੀ ਬਾਹਰੋਂ ਬੰਦੇ ਲਿਆਂਦੇ ਸੀ ਉਹਨਾਂ ਨੇ ਤੇ ਅਸੀਂ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਗਾਂਹ ਹੋ ਗਏ ਵੀ ਤੁਸੀਂ ਇੱਦਾਂ ਨਾ ਕਰੋ। ਉਹਨਾਂ ਨੇ ਅਸਲਾ ਵੀ ਲਿਆਂਦਾ, ਪੰਜ ਛੇ ਫੈਲ ਕੀਤੇ, ਇੱਕ ਫੈਲ ਵੱਜਾ ਵਾ। ਪੰਜੀ ਪੰਜੀ ਕੁ ਜਾਣੇ ਹੋਣੇ ਆ।
ਲੜਾਈ ਕਿੰਨੇ ਮਰਲੇ ਜਗ੍ਹਾ ਨੂੰ?
ਜਗ੍ਹਾ ਕਿੰਨੀ ਆ?
ਮ, ਪੰਜ ਮਰਲੇ ਆ ਜੀ, ਪੰਜ ਮਰਲੇ ਆ।
ਦੋਵੇਂ ਆਪਸ ਵਿੱਚ ਭਰਾ ਨੇ ਸਰੀਕਾ?
ਹਾਂਜੀ।
ਸਰੀਕਾ ਭਰਾ ਨੇ ਦੋਵੇਂ?
ਹਾਂਜੀ ਹਾਂਜੀ, ਚਾਚੇ ਤਾਏ ਦੇ ਮੁੰਡੇ ਆ। ਅਸੀਂ ਵੀ ਪਰਿਵਾਰ ਅਸੀਂ ਬਾਹਰ ਦੇ ਬੰਦੇ ਨੂੰ ਬਥੇਰਾ ਆਖਿਆ ਵੀ ਸਾਡਾ ਆਪੇ ਜੀ ਅਸੀਂ ਨਿਬੇੜ ਲਾਂਗੇ, ਪਰ ਉਹਨੇ ਹੱਲੇ ਦੇ ਬੰਦੇ ਸੱਦੇ, ਕਹਿੰਦਾ ਮੈਂ ਪੰਚਾਇਤ ਮੈਂਬਰ ਵਾਂ, ਮੈਂ ਜੋ ਮਰਜ਼ੀ ਕਰ ਸਕਦਾ ਵਾਂ।
ਮੇਰਾ ਨਾਮ ਸੰਦੀਪ ਕੌਰ।
ਤੁਹਾਡਾ ਕੌਣ ਜ਼ਖਮੀ ਹੈ ਤੇ ਕਿਹੜੀ ਗੱਲ ਝਗੜਾ ਹੋਇਆ ਹੈ?
ਮੇਰੇ ਹਸਬੰਡ ਉਹਨਾਂ ਨੇ ਇਹਨਾਂ ਨੇ ਉਹ ਦੋਵਾਂ ਭਰਾਵਾਂ ਨੇ ਉਹਨਾਂ ਨੇ ਸਿੱਧੇ ਦਾਤਰ ਮਾਰੇ, ਮੈਂ ਅੰਦਰ ਹਾਂ ਤੇ ਜਦੋਂ ਮੈਂ ਉਹਨਾਂ ਨੂੰ ਛਡਾਉਣ ਗਈ ਹਾਂ ਤੇ ਮੇਰੇ ਵੀ ਆ ਕੇ ਸਿਰ 'ਚ ਇੱਟ ਮਾਰਤੀ ਉਹ ਕੁੜੀ ਨੇ। ਕੁੜੀ ਨੇ ਇਹ ਥਾਂ ਥੂੰ ਦਾ ਝਗੜਾ ਜੀ।
ਝਗੜਾ ਕਿਹੜੀ ਗੱਲ ਹੋਇਆ?
ਹਾਂਜੀ, ਤੇ ਅਸੀਂ ਹੁਣ ਘਰ ਸਾਨੂੰ ਕੀ ਪਤਾ ਥਾਂ ਵਾ ਕੀ ਹਿਸਾਬ ਕਿਤਾਬ ਕੀ ਨਹੀਂ ਇਹਨਾਂ ਦਾ। ਤੇ ਮੈਂ ਤੇ ਇਹਨਾਂ ਨੂੰ ਛਡਾਉਣ ਗਈ ਹਾਂ ਤੇ ਮੇਰੇ ਵੀ ਇੱਟ ਮਾਰ ਦਿੱਤੀ। ਇਹਨਾਂ ਨੇ ਸਿੱਧੇ ਦੋਵਾਂ ਭਰਾਵਾਂ ਨੇ ਦਾਤਰ ਮਾਰੇ ਸਿਰ 'ਚ ਤੇ ਮੈਂ ਉੱਤੇ ਜਾ ਕੇ ਪਈ, ਮੈਂ ਕਿਹਾ ਨਾ ਮਾਰੋ, ਨਾ ਮਾਰੋ।
ਜਿਹੜਾ ਜ਼ਖਮੀ ਆ ਉਹ ਕੀ ਪੰਚਾਇਤ ਮੈਂਬਰ ਹੈ ਕੌਣ?
ਹਾਂਜੀ, ਮੈਂ ਮੈਂ ਮੇਰੇ ਹਸਬੰਡ ਨੇ। ਹਾਂਜੀ ਹਾਂਜੀ।
ਕੌਣ ਕੀ ਨੇ ਉਹ?
ਮੈਂਬਰ ਨੇ, ਹਾਂਜੀ।
ਪੰਚਾਇਤ ਮੈਂਬਰ?
ਹਾਂਜੀ, ਪੰਚਾਇਤ ਮੈਂਬਰ।
ਕਿੱਥੇ ਸੱਟ ਲੱਗੀ ਉਹਨਾਂ ਦੇ?
ਉਹਨਾਂ ਦੇ ਸਿਰ 'ਚ ਸਿੱਧੇ ਦਾਤਰ ਵੱਜੇ, ਸਿੱਧੇ ਦਾਤਰ ਮਾਰੇ, ਖੂਨ ਇੰਨਾ ਕਿ ਘਰ ਭਿੱਜੇ ਪਏ ਕੱਪੜੇ ਹੱਲੇ ਵੀ ਪਰਨੇ।
ਝਗੜਾ ਹੋਇਆ ਕਿਹੜੀ ਗੱਲੋਂ ਆ?
ਭਲਾ ਥਾਂ ਥੂੰ ਦਾ ਕੋਈ ਝਗੜਾ ਜੀ, ਸਾਨੂੰ ਤੇ ਪਤਾ ਨਹੀਂ ਜੋ ਥਾਵਾਂ ਥੂਆਂ ਦਾ ਕੀ ਹਿਸਾਬ ਕਿਤਾਬ।
ਨਾ ਸੰਦੀਪ ਕੌਰ ਆ। ਮੈਂ ਅਹ, ਮੇਰੇ ਭਰਾ ਵਾ ਚਾਚੇ ਦੇ ਮੁੰਡੇ ਤੇ ਮੇਰਾ ਭਰਾ ਹੀ ਆਪਣੇ, ਅਸੀਂ ਅਹ, ਪਰਿਵਾਰ ਇਹਦੇ ਤੇ ਗੋ- ਧੱਕੇ ਨਾਲ ਜਿਹੜਾ ਮੇਰਾ ਭਰਾ ਵਾ ਨਾ ਨਿੱਕਾ ਸਰਜੀਤ, ਉਹ ਵੀ ਸਾਡੇ ਵਿੱਚੋਂ ਹੀ ਆ, ਨਾਲ ਕਾਕੂ ਆ, ਉਹ ਤਾਏ ਦਾ ਮੁੰਡਾ ਵਾ, ਤੇ ਉਹਨਾਂ ਨੇ ਧੱਕੇ ਨਾਲ ਥਾਂ ਵੱਲਣ ਦੀ ਕੋਸ਼ਿਸ਼ ਕਰਦੇ ਸੀ। ਵੀਹ ਪੰਜੀ ਬਾਹਰੋਂ ਬੰਦੇ ਲਿਆਂਦੇ ਸੀ ਉਹਨਾਂ ਨੇ ਤੇ ਅਸੀਂ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਗਾਂਹ ਹੋ ਗਏ ਵੀ ਤੁਸੀਂ ਇੱਦਾਂ ਨਾ ਕਰੋ। ਉਹਨਾਂ ਨੇ ਅਸਲਾ ਵੀ ਲਿਆਂਦਾ, ਪੰਜ ਛੇ ਫੈਲ ਕੀਤੇ, ਇੱਕ ਫੈਲ ਵੱਜਾ ਵਾ ਵੀਰ ਮੇਰੇ ਤੇ, ਉਹਦੇ ਗੋਲੀ ਵੱਜੀ ਆ।
ਕੀ ਨਾਮ ਉਹਦਾ?
ਉਹਦਾ ਮਨਦੀਪ ਸਿੰਘ।
ਕਿੰਨੇ ਮਰਲੇ ਜਗ੍ਹਾ ਸੀ ਪੰਜ ਲੜਾਈ ਹੈ?
ਪੰਜੀ ਪੰਜੀ ਕੁ ਜਾਣੇ ਹੋਣੇ ਆ।
ਲੜਾਈ ਕਿੰਨੇ ਮਰਲੇ ਜਗ੍ਹਾ ਨੂੰ?
ਜਗ੍ਹਾ ਕਿੰਨੀ ਆ?
ਮ, ਪੰਜ ਮਰਲੇ ਆ ਜੀ, ਪੰਜ ਮਰਲੇ ਆ।
ਦੋਵੇਂ ਆਪਸ ਵਿੱਚ ਭਰਾ ਨੇ ਸਰੀਕਾ?
ਹਾਂਜੀ।
ਸਰੀਕਾ ਭਰਾ ਨੇ ਦੋਵੇਂ?
ਹਾਂਜੀ ਹਾਂਜੀ, ਚਾਚੇ ਤਾਏ ਦੇ ਮੁੰਡੇ ਆ। ਅਸੀਂ ਵੀ ਪਰਿਵਾਰ ਅਸੀਂ ਬਾਹਰ ਦੇ ਬੰਦੇ ਨੂੰ ਬਥੇਰਾ ਆਖਿਆ ਵੀ ਸਾਡਾ ਆਪੇ ਜੀ ਅਸੀਂ ਨਿਬੇੜ ਲਾਂਗੇ, ਪਰ ਉਹਨੇ ਹੱਲੇ ਦੇ ਬੰਦੇ ਸੱਦੇ, ਕਹਿੰਦਾ ਮੈਂ ਪੰਚਾਇਤ ਮੈਂਬਰ ਵਾਂ, ਮੈਂ ਜੋ ਮਰਜ਼ੀ ਕਰ ਸਕਦਾ ਵਾਂ। ਪਹਿਲਾਂ ਸਭ ਤੋਂ ਉਹਨੇ ਮੇਰੇ ਆ ਦਾਤਰ ਮਾਰੇ ਤੇ ਜ- ਸ਼ੁਰੂ ਹੋਇਆ ਕੰਮ।
ਕਿੰਨੇ ਫੱਟੜ ਹੋਏ ਭੈਣ ਜੀ?
ਅ- ਅਸੀਂ ਜੀ ਚਾਰ ਪੰਜ ਛੇ ਜਾਣੇ ਆ, ਇੱਕ ਇੱਕ ਚਾਚੇ ਦੇ ਮੁੰਡੇ ਦੇ ਵੀ ਹਰੇ ਵੱਜਾ ਵਾ।
ਕਿੰਨੇ ਦੀ ਗੋਲੀ ਵੱਜੀ ਆ?
ਹਾਂਜੀ, ਗੋਲੀ ਇੱਕੋ ਤੇ ਜੀ ਵੱਜੀ ਆ ਤੇ ਪੰਜ ਛੇ ਜਾਣੇ ਅਸੀਂ ਫੱਟੜ ਹੋਏ ਆ। ਘਰ ਦੇ ਵਿੱਚ ਹੀ ਆਣ ਕੇ ਜੀ ਪੈ ਗਏ ਪੰਜੀ ਵੀਹ ਜਾਣੇ ਸੀ।
ਗੋਲੀ ਕਿੱਥੇ ਵੱਜੀ ਇਹਦੇ?
ਗੋਲੀ ਉਹਦੇ ਜੀ ਇੱਧਰਲੇ ਪਾਸੇ ਛਾਤੀ ਦੇ ਵਿੱਚ, ਇੱਧਰਲੇ ਪਾਸੇ।
ਗੋਲੀ?
ਹਾਂਜੀ, ਉਹ ਬਾਹਰੋਂ ਹੱਲੇ ਦੇ ਬੰਦਾ ਸੱਦਿਆ ਸੀ ਤੇ ਬਾਕੀ ਉਹਨੇ ਮੇਰੇ ਤੇ ਵੀ ਗੋਲੀ ਚਲਾਉਣ ਲੱਗਾ ਸੀ। ਥਾਂ ਮੈਨੂੰ ਮੇਰੇ ਭਰਾ ਨੇ ਉਠਾਹ ਨੂੰ ਕਰਤਾ ਮੈਨੂੰ ਤੇ ਫੈਲ ਜਿਹੜਾ ਪਰੇ ਨੂੰ ਲੰਘ ਗਿਆ ਉੱਤੋਂ ਦੀ, ਤੇ ਵੀ ਇੱਕ ਪਤਾ ਨਹੀਂ ਵੀ ਇੱਕ ਗੇਟ ਸਾਡੇ ਨੂੰ ਵੱਜਾ, ਉਹ ਮੇਰੇ ਭਰਾ ਦੇ ਮਾਰਨ ਲੱਗਾ ਤੇ ਉਹ ਪ- ਪਤਾ ਨਹੀਂ ਵੀ ਚੱਲਿਆ ਗਿਆ ਤੇ ਫਿਰ ਉਹ ਪਤਾ ਨੂੰ ਲੰਘ ਗਏ ਉਹ ਵੀ ਪਰੇ।
ਕੀ ਨਾਂ ਤੁਹਾਡਾ?
ਮੇਰਾ ਨਾਂ ਸੰਦੀਪ ਕੌਰ ਹੈ ਜੀ।
ਮਰਲੇ ਜੇ ਆਪਾਂ ਉਹਨਾਂ ਨੂੰ ਕਿਹਾ ਕਿ ਸਾਡੇ ਘਰ ਦਾ ਮਸਲਾ ਆਪਾਂ ਨਿਬੇੜ ਲੈਂਦੇ ਬਹਿ ਕੇ, ਤੇ ਆਪਾਂ ਥਾਂ ਦੇਣ ਵੀ ਡੇ ਆ ਕਿ ਤੁਸੀਂ ਇੱਥੋਂ ਲੈ ਲਓ, ਜ਼ਬਰਦਸਤੀ ਦੂਜੇ ਥਾਂ ਤੇ ਕਬਜ਼ਾ ਕਰਨ ਨੂੰ ਫਿਰਨ ਡੇ ਜੇ।
ਕੌਣ?
ਤਾਏ ਦੇ ਦੇ ਮੁੰਡੇ, ਇੱਕ ਤਾਏ ਦਾ ਇੱਕ ਚਾਚੇ ਦਾ ਮੁੰਡਾ ਸੁਰਜੀਤ ਸਿੰਘ ਤੇ ਕਾਕੂ ਕਾ ਕਾਕੂ ਦੀ ਘਰ ਦੀ ਤੇ ਸੰਦੀਪ ਸੁਰਜੀਤ ਦੀ ਘਰ ਦੀ। ਇਹ ਸਾਨੂੰ ਸਾਰੇ ਦਾਤਰ ਲੈ ਕੇ ਮਾਰਨ ਪੈ ਗਏ। ਬਾਹਰੋਂ ਬੰਦੇ ਚੌਵੀ ਪੱਚੀ ਬੰਦੇ ਸੱਦੇ ਬਾਹਰੋਂ, ਨਾਲ ਉਹਨਾਂ ਕੋਲ ਅਸਲਾ ਸੀ ਤੇ ਮੇਰੇ ਮਨਦੀਪ ਸਿੰਘ ਮੇਰੇ ਘਰ ਵਾਲੇ ਦੇ ਅਹ, ਗੋਲੀ ਲੱਗ ਗਈ ਜੇ। ਹਾਂਜੀ, ਤੇ ਬਾਹਰੋਂ ਸਾਰੇ ਸੱਦੇ ਰਿਸ਼ਤੇਦਾਰ ਆਪਣੇ ਜਿੰਨੇ ਵੀ।
ਇਹ ਸਰੀਕਾ ਭਰਾ ਦਾ ਸਾਰਾ?
ਹਾਂਜੀ।
ਕਿੰਨੇ ਬੰਦੇ ਫਟ ਰਹੇ? ਜਨਾਨੀਆਂ ਦੇ ਬੰਦੇ ਕਿੰਨੇ ਫਟ ਰਹੇ ਭੈਣ ਜੀ?
ਚਾਰ ਪੰਜ ਹੋ ਗਏ ਜੀ। ਬਹੁਤ ਬੁਰਾ ਹਾਲ ਜੀ, ਸਾਨੂੰ ਇਨਸਾਫ ਚਾਹੀਦਾ ਵਾ।
ਇਹ ਪ੍ਰੋਪਰਟੀ ਡਿਸਪਿਊਟ ਸੀ ਆਪਸ ਵਿੱਚ, ਚਾਚੇ ਤਾਏ ਦੇ ਪ- ਪੁੱਤ ਭਰਾ ਸੀ ਇਹ। ਇਹਨਾਂ ਦਾ ਪ੍ਰੋਪਰਟੀ ਦਾ ਡਿਸਪਿਊਟ ਸੀ ਤੇ ਡਿਸਪਿਊਟ ਨੂੰ ਲੈ ਕੇ ਇਹਨਾਂ ਦੀ ਅੱਜ ਲੜਾਈ ਹੋਈ ਆ ਤੇ ਲੜਾਈ ਦੌਰਾਨ ਜਿਹੜੇ ਦੋ ਬੰਦੇ ਜ਼ਖਮੀ ਆ, ਬਰੋਲ ਹਸਪੀਟਲ ਦਾਖਲ ਆ ਤੇ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ।
ਸਰ, ਗੋਲੀ ਕਿਤੇ ਵੱਜੀ ਆ?
ਫਾਇਰਿੰਗ ਵੀ ਚੱਲੀ ਆ?
ਗੋਲੀ ਇੱਕ ਤੇ ਵੱਜੀ ਆ?
ਗੋਲੀ ਇੱਕ ਦੇ ਵੱਜੀ, ਇੱਕ ਦੇ ਸਿਰ ਦੇ ਵਿੱਚ ਸੱਟ ਵਾ।
ਅਹ ਕੋਈ ਬਾਹਰੋਂ ਬੂਰੋਂ ਅਹ ਰੌਲਾ ਪਿਆ ਕਿ ਬਾਹਰੋਂ ਮੁੰਡੇ ਆਏ ਆ?
ਉਹ ਵੈਰੀਫਾਈ ਕਰ ਰਹੇ ਆ, ਵੈਰੀਫਾਈ ਕਰਕੇ ਸਾਰਾ ਜਿਹੜੇ ਤੱਥਾਂ ਦੇ ਆਧਾਰ ਤੇ ਜਿਹੜਾ ਕੇਸ ਦੀ ਤਫਤੀਸ਼ ਕੀਤੀ।
ਜਿਸ ਤਰ੍ਹਾਂ ਕਿ ਵੀਡੀਓ ਵੇਖ ਚ ਹਥਿਆਰ ਹਥੂਰ ਵੀ ਲੱਭ ਰਿਹਾ ਵੀ ਇਹ ਤੇਜ਼ ਹਥਿਆਰ ਫੜਿਆ ਗਿਆ।
ਉਹ ਅਜੇ ਦੇਖ ਰਹੇ ਅਸੀਂ, ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਰਾ ਇਨਵੈਸਟੀਗੇਟ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਿਹੜੇ ਜ਼ਖਮੀ ਆ, ਕੀ ਕੀ ਨਾਮ ਪਤਾ ਕੁਝ ਜੀ ਉਹਨਾਂ ਦਾ?
ਇੱਕ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਤੇ ਉਹਦੇ ਗੋਲੀ ਵੱਜੀ।
ਉਹਦੇ ਗੋਲੀ ਵੱਜੀ ਆ? ਤੇ ਦੂਸਰਾ?
ਦੂਸਰੇ ਦਾ ਕੀ ਨਾਮ?
ਉਹ ਪੰਚਾਇਤ ਮੈਂਬਰ?
ਸੁਰਜੀਤ ਸਿੰਘ।
ਇਹ ਪੰਚਾਇਤ ਮੈਂਬਰ ਹੈ ਜੀ ਕੋਈ?
ਇੱਕ ਇੱਕ ਪੰਚਾਇਤ ਮੈਂਬਰ ਹੈ, ਸੁਰਜੀਤ ਸਿੰਘ।
ਇਹ ਪੰਚਾਇਤ ਮੈਂਬਰ ਹੈ ਮੌਜੂਦਾ?
ਮੌਜੂਦਾ।
ਇਹ ਵੀ ਜ਼ਖਮੀ ਹੋਇਆ ਜੀ?
ਇਹ ਵੀ ਜ਼ਖਮੀ, ਉਹਦੇ ਸਿਰ 'ਚ ਸੱਟ ਹੈ।